ਸਤਿ ਸ਼੍ਰੀ ਅਕਾਲ ਜੀ, ਸਵਾਗਤ ਕਰਦੇ ਹਾਂ ਇੱਕ ਵਾਰ ਫਿਰ ਤੋਂ ਕੌਰ ਡਿਜ਼ਾਈਨਰ ਬੁਟੀਕ ਦੇ ਵਿੱਚ। ਇੱਕ ਹੋਰ ਨਵੀਂ ਵੀਡੀਓ ਲੈ ਕੇ ਆਏ ਅਸੀਂ ਤੁਹਾਡੇ ਲਈ। ਅੱਜ ਆਪਾਂ ਤੁਹਾਨੂੰ ਚੱਕਵੀਂ ਸਲਵਾਰ ਦੀ ਕਟਿੰਗ ਦੱਸਾਂਗੇ, ਠੀਕ ਹੈ ਜੀ। ਆਪਣੇ ਕੋਲ ਇਹ ਤਿੰਨ ਮੀਟਰ ਫੈਬਰਿਕ ਆ, ਠੀਕ ਹੈ ਜੀ, ਪਿਓਰ ਦਾ ਫੈਬਰਿਕ ਆਪਣੇ ਕੋਲ ਇਹ। ਆਪਾਂ ਤੁਹਾਨੂੰ ਦੱਸਾਂਗੇ ਕਿ ਜਿਹੜੀ ਚੱਕਵੀਂ ਸਲਵਾਰ ਆ ਉਹ ਕਿਵੇਂ ਕਟਿੰਗ ਕਰਨੀ ਆ। ਇਸ ਸਲਵਾਰ ਦੀ ਕਟਿੰਗ ਦੇ ਤਰੀਕੇ ਬਹੁਤ ਜ਼ਿਆਦਾ ਨੇ, ਠੀਕ ਹੈ ਜੀ, ਜਿਨ੍ਹਾਂ ਦੇ ਵਿੱਚੋਂ ਇੱਕ ਤਰੀਕਾ ਇਹ ਆ। ਸਭ ਤੋਂ ਪਹਿਲਾਂ ਦੇਖੋ, ਆਪਾਂ ਨੇ ਕੱਪੜੇ ਨੂੰ ਚੰਗੀ ਤਰ੍ਹਾਂ ਪ੍ਰੈਸ ਕਰ ਲੈਣਾ, ਉਹਦੇ ਸਾਰੇ ਵਲ ਵਗੈਰਾ ਨੇ ਜਿਹੜੇ ਸਾਰੇ ਰਿੰਕਲਸ ਵਗੈਰਾ ਕੱਢ ਦੇਣੇ ਨੇ, ਠੀਕ ਹੈ ਜੀ। ਹੁਣ ਦੇਖੋ, ਕੱਪੜੇ ਨੂੰ ਪਹਿਲਾਂ ਆਪਾਂ ਲੰਬਾਈ ਤੋਂ ਲੰਬਾਈ ਵੱਲ ਨੂੰ ਫੋਲਡ ਕਰਨਾ। ਉਸ ਤੋਂ ਬਾਅਦ ਆਪਾਂ ਨੇ ਕੀ ਕਰਨਾ, ਇਹਨੂੰ ਕੰਨੀ ਤੋਂ ਕੰਨੀ ਵੱਲ ਫੋਲਡ ਕਰ ਲੈਣਾ। ਜਿਹੜੀ ਇਹ ਵਾਲੀ ਸਲਵਾਰ ਆ, ਇਹ ਇੱਕ ਸਟੇਟ ਸਲਵਾਰ ਆ, ਠੀਕ ਹੈ ਜੀ। ਆਪਾਂ ਤੁਹਾਨੂੰ ਸਟੇਟ ਸਲਵਾਰ ਦੀ ਕਟਿੰਗ ਵੀ ਦੱਸ ਦਾਂਗੇ ਨਾਲ ਦੀ ਨਾਲ, ਤੇ ਨਾਲ ਦੀ ਨਾਲ ਇਹ ਚੱਕਵੀਂ ਸਲਵਾਰ ਹੋ ਜਾਊਗੀ। ਕੱਪੜੇ ਨੂੰ ਆਪਾਂ ਨੇ ਸੈੱਟ ਕਰਕੇ ਵਿਛਾ ਲਿਆ ਏ। ਹੁਣ ਆਪਾਂ ਨੇ ਕੀ ਕਰਨਾ, ਸਭ ਤੋਂ ਪਹਿਲਾਂ ਦੇਖੋ ਕੱਪੜੇ ਦੀ ਜਿਹੜੀ ਕਾਣ ਆ ਉਹ ਕੱਢਣੀ ਹੁੰਦੀ ਆ, ਠੀਕ ਹੈ ਜੀ। ਲੰਬਾਈ ਸਾਈਡ ਨੂੰ ਤੁਸੀਂ ਕੱਪੜਾ ਜਿਹੜਾ ਵੀ ਵੱਧ ਘੱਟ ਆ ਉਹਨੂੰ ਕੱਟ ਕਰ ਦੇਣਾ, ਕੱਟ ਕੇ ਉਹਨੂੰ ਸੈੱਟ ਕਰ ਦੇਣਾ। ਸਕੇਲ ਦੇ ਨਾਲ ਤੁਸੀਂ ਨਿਸ਼ਾਨ ਲਗਾ ਕੇ ਉਹਨੂੰ ਸੈੱਟ ਕਰ ਦੇਣਾ, ਸਿੱਧਾ ਕੱਟ ਦੇਣਾ। ਅਤੇ ਬਾਕੀ ਜਿਹੜੀਆਂ ਭੈਣਾਂ ਚੈਨਲ 'ਤੇ ਪਹਿਲੀ ਵਾਰ ਆਈਆਂ ਨੇ, ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਅਤੇ ਅਗਰ ਤੁਹਾਨੂੰ ਵੀਡੀਓ ਵਧੀਆ ਲੱਗਦੀ ਆ ਤਾਂ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਵੀ ਜ਼ਰੂਰ ਕਰ ਦਿਆ ਕਰੋ, ਠੀਕ ਹੈ ਜੀ। ਕੱਪੜੇ ਦੀ ਜਿਹੜੀ ਕਾਣ ਆ ਉਹ ਆਪਾਂ ਨੇ ਕੱਢਤੀ ਆ, ਠੀਕ ਹੈ ਜੀ। ਬੰਦ ਵਾਲੀ ਸਾਈਡ ਆਪਾਂ ਨੇ ਓਪੋਜ਼ਿਟ ਸਾਈਡ ਆ ਅਤੇ ਖੁੱਲ੍ਹੀ ਵਾਲੀ ਆਪਣੇ ਵੱਲ ਰੱਖ ਲੈਣੀ ਆ। ਹੁਣ ਸਭ ਤੋਂ ਪਹਿਲਾਂ ਆਪਣੇ ਕੋਲ ਨਾਪ ਹੋਣਾ ਚਾਹੀਦਾ, ਅਠੱਤੀ ਇਹਨਾਂ ਦੀ ਲੈਂਥ ਆ ਟੋਟਲ, ਠੀਕ ਹੈ ਜੀ। ਹੁਣ ਇਹ ਚੱਕਵੀਂ ਸਲਵਾਰ ਦੇ ਵਿੱਚ ਆਪਾਂ ਨੇ ਕੀ ਕਰਨਾ ਹੈ, ਇਹਦੇ ਵਿੱਚ ਚਾਰ ਪਲੱਸ ਕਰਨੇ ਨੇ, ਠੀਕ ਹੈ ਜੀ। ਬਾਕੀ ਨੋਰਮਲ ਸਲਵਾਰਾਂ 'ਚ ਆਪਾਂ ਚਾਰ ਮਾਈਨਸ ਕਰਦੇ ਹੁੰਦੇ ਆ, ਇਸ ਸਲਵਾਰ 'ਚ ਆਪਾਂ ਚਾਰ ਪਲੱਸ ਕਰ ਦੇਣੇ ਨੇ, ਠੀਕ ਹੈ ਜੀ। ਹੁਣ ਤੁਸੀਂ ਕਹਿੰਦੇ ਹੋਵੋਗੇ ਕਿ ਫਿਰ ਚੱਕਵੀਂ ਸਲਵਾਰ ਕਿੱਦਾਂ ਹੋ ਜੂਗੀ, ਤਾਂ ਵੱਡੀ ਹੋ ਜੂਗੀ। ਨਹੀਂ ਜੀ, ਉਹ ਵੀ ਆਪਾਂ ਤੁਹਾਨੂੰ ਅੱਗੇ ਅੱਗੇ ਦੱਸਦੇ ਹਾਂ ਕਿ ਇਹ ਸਲਵਾਰ ਆ ਜਿਹੜੀ ਆਪਾਂ ਨੇ ਕਿਸ ਤਰੀਕੇ ਦੇ ਨਾਲ ਸੈੱਟ ਕਰਨੀ ਆ, ਠੀਕ ਹੈ ਜੀ। ਇਹ ਤੁਹਾਨੂੰ ਸਮਝ ਲੱਗ ਗਿਆ ਹੋਊਗਾ ਕਿ ਚਾਰ ਪਲੱਸ ਕਰਕੇ ਆਪਾਂ ਮੰਨ ਕੇ ਚੱਲਣਾ। ਹੁਣ ਆਪਣੇ ਕੋਲ ਬਤਾਲੀ ਲੈਂਥ ਆ ਗਈ ਟੋਟਲ, ਠੀਕ ਹੈ ਜੀ। ਹੁਣ ਇਸ ਤੋਂ ਬਾਅਦ ਬਤਾਲੀ ਤੋਂ ਬਾਅਦ ਆਪਾਂ ਨੇ ਮੇਨ ਜਿਸ ਤਰ੍ਹਾਂ ਆਪਾਂ ਸਲਵਾਰ ਕੱਟ ਕਰਦੇ ਹਾਂ, ਆਪਾਂ ਉਸੇ ਤਰੀਕੇ ਦਾ ਨਿਸ਼ਾਨ ਲਾ ਲੈਣੇ ਨੇ, ਠੀਕ ਹੈ ਜੀ। ਹੁਣ ਬਤਾਲੀ ਦੇ ਵਿੱਚੋਂ ਆਪਾਂ ਨੇ ਦੇਖੋ, ਜਿਵੇਂ ਆਪਾਂ ਬਾਕੀ ਬੈਲਟ ਦਾ ਕੱਪੜਾ ਕੱਢ ਕੇ ਆਪਾਂ ਟੋਟਲ ਅਠੱਤੀ ਦੇ ਉੱਤੇ ਹੀ ਨਿਸ਼ਾਨ ਲਾ ਲੈਣੇ ਨੇ। ਜੇ ਤੁਸੀਂ ਪਲੱਸ ਮਾਈਨਸ ਨਹੀਂ ਕਰਨੇ, ਤੁਸੀਂ ਜਿੰਨੀ ਤੁਹਾਡੀ ਸਲਵਾਰ ਦੀ ਲੈਂਥ ਹੈਗੀ ਆ, ਜਿਵੇਂ ਸੈਂਤੀ ਆ, ਅਠੱਤੀ ਆ, ਉਨਤਾਲੀ ਆ, ਤੁਸੀਂ ਉਨੇ 'ਤੇ ਹੀ ਨਿਸ਼ਾਨ ਲਗਾ ਲੈਣਾ ਪ੍ਰੋਪਰ। ਜਿ ਜਿਵੇਂ ਹੁਣ ਆਪਣੇ ਕੋਲ ਸੀਗੀ ਇਹ ਅਠੱਤੀ, ਆਪਾਂ ਅਠੱਤੀ 'ਤੇ ਨਿਸ਼ਾਨ ਲਗਾ ਲਿਆ ਬੰਦ ਵਾਲੇ ਪਾਸੇ ਤੋਂ। ਇੱਧਰਲੀ ਸਾਈਡ ਤੋਂ ਹੁਣ ਆਪਾਂ ਆਸਨ ਰੱਖਾਂਗੇ, ਠੀਕ ਹੈ ਜੀ।
ਆਸਣ ਹੁਣ ਆਪਾਂ ਨੇ ਇਹਦੇ ਵਿੱਚ ਆਪਾਂ ਨੇ ਮਿਆਨੀ ਐਡ ਕਰਨੀ ਆ, ਕਿਉਂਕਿ ਹੈਵੀ ਸਾਈਜ਼ ਦੇ ਵਿੱਚ ਜਿਹੜੀ ਆਪਾਂ ਸਟੇਟ ਸਲਵਾਰ ਪਾਉਂਦੇ ਆ, ਉਹ ਪਿੱਛੇ ਤੋਂ ਮਤਲਬ ਚੱਕ ਹੋ ਜਾਂਦੀ ਆ ਔਰ ਉਹਨਾਂ ਦਾ ਜਿਹੜਾ ਘੇਰ ਆ ਉਹ ਘੱਟ ਜਾਂਦਾ। ਠੀਕ ਹੈ ਜੀ। ਹੁਣ ਆਪਾਂ ਇੱਥੇ ਨਿਸ਼ਾਨ ਜਿਹੜਾ ਲਗਾਉਣਾ ਵਾ, ਆਪਾਂ ਮਿਆਨੀ ਪਾਉਣੀ ਆ, ਆਪਾਂ ਸੋਲਾਂ ਇੰਚ ਆਸਣ ਰੱਖ ਲਿਆ। ਠੀਕ ਹੈ ਜੀ। ਹੁਣ ਆਪਾਂ ਨੇ ਮੂਹਰੀ ਰੱਖਣੀ ਆ ਉੱਧਰੋਂ, ਮੂਹਰੀ ਤੋਂ ਆਪਾਂ ਨੇ ਆਸਣ ਦਾ ਜਿਹੜਾ ਨਿਸ਼ਾਨ ਲਗਾਇਆ, ਉੱਥੇ ਆਪਾਂ ਸਕੇਲ ਦੇ ਨਾਲ ਨਿਸ਼ਾਨ ਲਗਾ ਲੈਣਾ। ਠੀਕ ਹੈ ਜੀ। ਸਭ ਤੋਂ ਪਹਿਲਾਂ ਹੁਣ ਰੱਖਾਂਗੇ ਮੂਹਰੀ। ਮੂਹਰੀ ਰੱਖਾਂਗੇ ਆਪਾਂ ਇਹਨਾਂ ਦੀ ਸਾਢੇ ਅੱਠ, ਇੱਕ ਨਿਸ਼ਾਨ ਸਾਢੇ ਅੱਠ 'ਤੇ ਲਗਾ ਲੈਣਾ। ਉਸ ਤੋਂ ਬਾਅਦ ਤੁਸੀਂ ਮਾਰਜਨ ਦੋ ਡੇਢ, ਤੁਹਾਡੀ ਇੱਛਾ, ਤੁਸੀਂ ਉਹਨਾਂ ਲਗਾ ਸਕਦੇ ਹੋ। ਠੀਕ ਹੈ। ਆਪਾਂ ਦੋ ਇੰਚ ਇਹਨਾਂ ਦਾ ਜਿਹੜਾ ਮਾਰਜਨ ਰੱਖਿਆ। ਉਸ ਤੋਂ ਬਾਅਦ ਆਪਾਂ ਨੇ ਨਿਸ਼ਾਨ ਆਸਣ ਵਾਲੀ ਜਿਹੜੀ ਆਪਾਂ ਨੇ ਨਿਸ਼ਾਨ ਲਗਾਇਆ, ਉਹਦੇ ਨਾਲ ਨਿਸ਼ਾਨ ਮੈਚ ਕਰਕੇ ਆਪਾਂ ਨੇ ਇੱਕ ਲਾਈਨ ਡਰਾ ਕਰ ਲੈਣੀ ਆ ਇਸ ਤਰੀਕੇ ਨਾਲ। ਠੀਕ ਹੈ ਜੀ। ਇੰਨਾ ਕੁ ਤੁਹਾਨੂੰ ਸਮਝ ਲੱਗ ਗਿਆ ਹੋਣਾ। ਠੀਕ ਹੈ ਜੀ। ਉਹ ਹੋ ਗਈ ਆਪਣੀ ਮੂਹਰੀ ਵਾਲੀ ਸਾਈਡ, ਇੱਧਰ ਹੋ ਗਿਆ ਆਪਣਾ ਆਸਣ। ਅਤੇ ਇੱਥੋਂ ਹੀ ਹੁਣ ਆਪਾਂ ਨੇ ਕੀ ਕਰਨਾ, ਕੱਪੜੇ ਨੂੰ ਕੱਟ ਕਰ ਦੇਣਾ। ਅਤੇ ਹੁਣ ਇੱਕ ਚੀਜ਼ ਆਪਾਂ ਨੇ ਹੋਰ ਕਰਨੀ ਆ, ਜਿੱਧਰੋਂ ਬੰਦ ਵਾਲੀ ਸਾਈਡ ਆ, ਇੱਥੋਂ ਹੁਣ ਆਪਾਂ ਨੇ ਫੋਰ ਜਿਹੜੇ ਆਪਾਂ ਨੇ ਪਲੱਸ ਕਰੇ ਸੀ ਨਾ, ਉਹ ਇੱਥੋਂ ਮਾਈਨਸ ਕਰ ਦੇਣੇ ਨੇ। ਮਤਲਬ ਆਪਾਂ ਥਰਟੀ ਏਟ ਆਪਾਂ ਟੋਟਲ ਲੈਂਥ ਰੱਖੀ ਸੀ ਨਾ, ਆਪਾਂ ਮਤਲਬ ਫੋਰਟੀ ਟੂ ਦੇ ਹਿਸਾਬ ਨਾਲ ਕਟਿੰਗ ਕਰੀ ਸੀ, ਉੱਥੋਂ ਹੁਣ ਆਪਾਂ ਨੇ ਫੋਰ ਮਾਈਨਸ ਕਰਕੇ ਇਸ ਤਰੀਕੇ ਦੇ ਨਾਲ ਆ ਜਿਹੜੀ ਕਾਟ ਪਾ ਦੇਣੀ ਆ, ਤਾਂ ਜੋ ਆਪਣਾ ਜਿਹੜਾ ਫਰੰਟ ਸਾਈਡ ਆ ਉਹ ਆਪਣੇ ਚੱਕਵੀਂ ਹੋ ਜਾਊਗੀ ਔਰ ਆਸਣ ਵਾਲੀ ਸਾਈਡ ਆ ਜਿਹੜੀ, ਉੱਥੋਂ ਮੂਹਰੀਆਂ ਦੇ ਆਪਣੀ ਅੱਡੀਆਂ ਦੇ ਕੋਲੋਂ ਸਲਵਾਰ ਨਹੀਂ ਚੱਕ ਹੋਊਗੀ। ਠੀਕ ਹੈ ਜੀ। ਹੁਣ ਇਹ ਫੋਰ ਮਤਲਬ ਕੱਟ ਕਰਨ ਦੇ ਨਾਲ ਆਪਣਾ ਟੋਟਲ ਜਿੰਨੀ ਆਪਾਂ ਨੂੰ ਮਤਲਬ ਆਪਾਂ ਚੌਂਤੀ ਇੰਚ ਪਹਿਲਾਂ ਸਲਵਾਰ ਕਟਿੰਗ ਕਰਨੀ ਸੀਗੀ ਨਾ, ਹੁਣ ਇਹ ਚੌਂਤੀ ਹੀ ਹੋ ਗਈ ਫਰੰਟ ਸਾਈਡ ਤੋਂ। ਠੀਕ ਹੈ ਜੀ। ਜੇ ਫਿਰ ਵੀ ਤੁਹਾਨੂੰ ਕੁਛ ਨਹੀਂ ਸਮਝ ਲੱਗਿਆ ਤਾਂ ਤੁਸੀਂ ਮੈਨੂੰ ਕਮੈਂਟ ਕਰਕੇ ਪੁੱਛ ਸਕਦੇ ਹੋ। ਇੱਕ ਵਾਰ ਆਪਾਂ ਫੇਰ ਰਿਪੀਟ ਕਰ ਦਿੰਦੇ ਹਾਂ। ਆਪਾਂ ਨੇ ਜਿਹੜੀ ਚੱਕਵੀਂ ਸਲਵਾਰ ਰੈਡੀ ਕਰਨੀ ਆ, ਉਹ ਜਿੰਨੀ ਆਪਣੀ ਤਿਆਰ ਲੈਂਥ ਆ, ਆਪਾਂ ਉਨੀ ਹੀ ਕੱਟ ਕਰਨੀ ਆ। ਜਿਹੜੀ ਚਾਰ ਇੰਚ ਦੀ ਕਾਟ ਪਾਉਣੀ ਆ, ਉਹ ਆਪਾਂ ਨੇ ਆਸਣ ਵਗੈਰਾ ਦੇ ਨਿਸ਼ਾਨ ਲਾਉਣ ਤੋਂ ਬਾਅਦ ਬੰਦ ਵਾਲੀ ਸਾਈਡ ਤੋਂ ਆਪਾਂ ਨੇ ਚਾਰ ਇੰਚ ਦੀ ਜਿਹੜੀ ਕਾਟ ਆ ਉਹ ਪਾ ਦੇਣੀ ਆ। ਠੀਕ ਹੈ ਜੀ। ਇਹ ਹੋ ਗਈ ਹੁਣ ਆਪਣੀ ਸਲਵਾਰ ਦੀ ਕਟਿੰਗ। ਹੁਣ ਆਪਾਂ ਮਿਆਨੀ ਐਡ ਕਰਦੇ ਹਾਂ, ਮਤਲਬ ਆਪਾਂ ਕੁੰਦੀਆਂ ਵੀ ਕਹਿ ਦਿੰਦੇ ਹਾਂ। ਜਿਹੜਾ ਹੁਣ ਆਪਣਾ ਦੇਖੋ ਉਹ ਕੱਪੜਾ ਕੱਟ ਕੀਤਾ ਸੀ, ਉਹਦੇ ਵਿੱਚੋਂ ਹੀ ਮਿਆਨੀ ਦੀ ਸ਼ੇਪ ਆ ਜਿਹੜੀ ਉਹ ਆਪਣੇ ਨਿਕਲ ਆਉਣੀ ਆ, ਕਿਉਂਕਿ ਇਹਨਾਂ ਦੀ ਜਿਹੜੀ ਹਿੱਪ ਸਾਈਜ਼ ਆ ਉਹ ਹੈਗੀ ਆ ਟਵੰਟੀ ਥ੍ਰੀ। ਟਵੰਟੀ ਥ੍ਰੀ ਦੇ ਹਿਸਾਬ ਦੇ ਨਾਲ ਦੇਖੋ ਆਪਣਾ ਜਿਹੜਾ ਟੋਟਲ ਆਪਣਾ ਆਪਾਂ ਨੇ ਕੱਟ ਕੀਤਾ ਕੱਪੜਾ, ਉਹ ਘੱਟ ਆ ਉਹਦਾ ਘੇਰਾ। ਠੀਕ ਹੈ ਜੀ। ਇੱਥੇ ਹੁਣ ਆਪਾਂ ਛੇ ਜਾਂ ਸੱਤ ਇੰਚ ਦੀਆਂ ਕੁੰਦੀਆਂ ਐਡ ਕਰ ਦਾਂਗੇ। ਠੀਕ ਹੈ ਜੀ। ਜਿਹੜਾ ਹੁਣ ਆਪਣਾ ਇਹ ਵਾਲਾ ਕੱਪੜਾ ਇੱਕ ਵਾਰ ਆਪਾਂ ਮੇਜ਼ਰ ਕਰ ਲੈਂਦੇ ਹਾਂ, ਇਹ ਆਪਣੇ ਕੋਲ ਕਿੰਨਾ ਹੈ। ਠੀਕ ਹੈ ਜੀ। ਦੇਖੋ ਟਵੰਟੀ ਵਨ ਐਂਡ ਹਾਫ ਆ ਰਿਹਾ ਇਹ। ਆਪਾਂ ਹੁਣ ਕੀ ਕਰਾਂਗੇ, ਸੱਤ ਇੰਚ ਦੀਆਂ ਜਿਹੜੀਆਂ ਕੁੰਦੀਆਂ ਨੇ ਉਹ ਆਪਾਂ ਨੇ ਪਾ ਦੇਣੀਆਂ ਨੇ।
ਇਹਦੇ ਨਾਲ ਇਹ ਹੋ ਜਾਊਗਾ ਕਿ ਆਪਣੀ ਸਲਵਾਰ ਦਾ ਜਿਹੜਾ ਘੇਰਾ ਉਹ ਵੱਧ ਜਾਊਗਾ। ਠੀਕ ਹੈ ਜੀ। ਇੱਥੋਂ ਹੁਣ ਆਪਾਂ ਇਹਨਾਂ ਦਾ ਆਸਨ ਰੱਖਾਂਗੇ। ਆਸਨ ਤੁਸੀਂ ਹਿੱਪ ਸਾਈਜ਼ ਦਾ ਹਾਫ ਕਰਕੇ ਰੱਖ ਲੈਣਾ, ਕਿਉਂਕਿ ਤੁਹਾਡਾ ਸਾਈਜ਼ ਕੋਈ ਵੀ ਹੋ ਸਕਦਾ। ਠੀਕ ਹੈ ਜੀ। ਇੱਥੋਂ ਆਪਾਂ ਨੇ ਦੋ ਇੰਚ ਦਾ, ਜਿਸ ਤਰ੍ਹਾਂ ਆਪਾਂ ਕਰੋਚ ਏਰੀਆ ਬਣਾਉਣਾ ਹੁੰਦਾ, ਦੋ ਇੰਚ ਦਾ ਵੀ ਆਪਾਂ ਨੇ ਇੱਕ ਨਿਸ਼ਾਨ ਲਗਾਉਣਾ। ਇੱਥੋਂ ਆਪਾਂ ਨੇ ਗੁਲਾਈ ਹਲਕੀ ਜਿਹੀ ਪਾ ਦੇਣੀ ਆ ਆਸਨ ਕੋਲੋਂ। ਠੀਕ ਹੈ ਜੀ। ਕੱਪੜੇ ਨੂੰ ਚੰਗੀ ਤਰ੍ਹਾਂ ਸੈੱਟ ਕਰਕੇ ਤੁਸੀਂ ਕੱਟ ਕਰ ਦੇਣਾ। ਲਓ ਜੀ, ਇਹ ਹੋ ਗਈ ਆਪਣੀ ਚੱਕਵੀਂ ਸਲਵਾਰ ਦੀ ਕਟਿੰਗ। ਠੀਕ ਹੈ ਜੀ। ਬਾਕੀ ਫਰੰਟ ਸਾਈਡ ਤੋਂ ਅਗਰ ਤੁਸੀਂ ਜ਼ਿਆਦਾ ਚੱਕਵੀਂ ਸਲਵਾਰ ਬਣਾਉਣਾ ਚਾਹੁੰਦੇ ਹੋ ਤਾਂ ਤੁਸੀਂ ਇੱਕ ਜਾਂ ਅੱਧਾ ਇੰਚ ਦੀ ਕਾਟ ਹੋਰ ਪਾ ਸਕਦੇ ਹੋ। ਠੀਕ ਹੈ ਜੀ। ਅਤੇ ਬਾਕੀ ਉਮੀਦ ਕਰਦੀ ਹਾਂ ਕਿ ਤੁਹਾਨੂੰ ਵੀਡੀਓ ਵਧੀਆ ਲੱਗੀ ਹੋਊਗੀ। ਠੀਕ ਹੈ ਜੀ। ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਤੁਸੀਂ ਤੁਹਾਨੂੰ ਜਿਹੜੀ ਵੀਡੀਓ ਕਿਸ ਤਰ੍ਹਾਂ ਦੀ ਲੱਗੀ ਆ। ਅਤੇ ਬਾਕੀ ਹੁਣ ਰਹਿ ਗਈ ਜੀ ਆਪਣੀ ਬੈਲਟ ਦੀ ਕਟਿੰਗ। ਬੈਲਟ ਤੁਹਾਨੂੰ ਪਤਾ ਹੀ ਹੈ ਕਿ ਆਪਾਂ ਹਿੱਪ ਸਾਈਜ਼ ਤੋਂ ਤਿੰਨ ਇੰਚ ਜ਼ਿਆਦਾ ਕੱਟ ਕਰਦੇ ਹੁੰਦੇ ਹਾਂ। ਇਹ ਆਪਣੇ ਕੋਲ ਫੈਬਰਿਕ ਬੈਲਟ ਦਾ ਹੈਗਾ, ਉਹ ਆਪਾਂ ਤੁਹਾਨੂੰ ਕੱਟ ਕਰਕੇ ਨਹੀਂ ਦੱਸਾਂਗੇ, ਕਿਉਂਕਿ ਬੈਲਟ ਤੁਹਾਨੂੰ ਸਾਰੀਆਂ ਭੈਣਾਂ ਨੂੰ ਪਤਾ ਹੀ ਹੁੰਦਾ ਵੀ ਰੱਖਣੀ ਆ। ਠੀਕ ਹੈ ਜੀ। Thank you.